ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਦੀ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਪਰਮਾਤਮਾ ਨੇ ਦੁਨੀਆ ਬਣਾਈ, ਖੂਬਸੂਰਤ ਲੋਕ ਬਣਾਏ, ਜੀਵ ਜੰਤੂ ਬਣਾਏ, ਖੰਡ ਬ੍ਰਹਿਮੰਡ ਬਣਾਏ। ਤੇ ਉਸ ਪਰਮਾਤਮਾ ਨੂੰ ਆਪਾਂ ਪਰਮਾਤਮਾ ਜਾਂ ਉਸ ਰੱਬ ਨੂੰ ਆਪਾਂ ਰੱਬ ਇਸ ਕਰਕੇ ਕਹਿੰਦੇ ਹਾਂ ਕਿ ਉਹ ਜੋ ਕਰ ਸਕਦਾ, ਅੱਜ ਦੀ ਅਧੁਨਿਕ ਸਾਇੰਸ ਵੀ ਉਹ ਚੀਜ਼ਾਂ ਨਹੀਂ ਕਰ ਸਕਦੀ। ਅਕਸਰ ਹੀ ਲੋਕ ਕਹਿੰਦੇ ਆ ਕਿ ਟੈਕਨੋਲੋਜੀ ਦਾ ਯੁੱਗ ਆ, ਸਾਇੰਸ ਬਹੁਤ ਅੱਗੇ ਲੰਘ ਗਈ ਆ ਜਾਂ ਹੁਣ ਸਾਇੰਸ ਦਾ ਜ਼ਮਾਨਾ। ਪਰ ਸਾਇੰਸ ਜਿੱਥੇ ਆ ਕੇ ਹੱਥ ਖੜੇ ਕਰ ਜਾਂਦੀ ਆ, ਉਸ ਜਗ੍ਹਾ ਤੋਂ ਅਕਾਲ ਪੁਰਖ ਵਾਹਿਗੁਰੂ ਦੀ ਸਟਾਰਟਿੰਗ ਹੁੰਦੀ ਆ। ਖੂਨ ਸਾਇੰਸ ਨਹੀਂ ਬਣਾ ਸਕਦੀ। ਤੇ ਸਭ ਤੋਂ ਵੱਡਾ ਜਿਹੜਾ ਦੁਨੀਆ ਦਾ ਮਸਲਾ ਹੈਗਾ, ਉਹ ਹੈਗਾ ਪਲਾਸਟਿਕ। ਤੇ ਸਾਇੰਸ ਆ ਜਿਹੜੀ, ਇਹਨੂੰ ਟੈਨਸ਼ਨ ਹੋਈ ਪਈ ਆ ਕਿ ਪਲਾਸਟਿਕ ਨੂੰ ਕਿਵੇਂ ਖਤਮ ਕਰਾਂਗੇ, ਕਿਉਂਕਿ ਪਲਾਸਟਿਕ ਗਲਦਾ ਨਹੀਂ ਹੈਗਾ। ਇਸੇ ਕਰਕੇ ਅੱਜ ਦੀ ਆਧੁਨਿਕ ਸਾਇੰਸ ਜਾਂ ਸਾਇੰਸਦਾਨ ਲੋਕਾਂ ਨੂੰ ਕਹਿੰਦੇ ਆ ਕਿ ਪਲਾਸਟਿਕ ਦੇ ਲਿਫਾਫਿਆਂ ਦਾ ਜਾਂ ਪਲਾਸਟਿਕ ਦੀਆਂ ਚੀਜ਼ਾਂ ਦਾ ਘੱਟ ਵਰਤੋਂ ਕਰੋ, ਉਹਦੀ ਜਗ੍ਹਾ ਤੇ ਕੱਪੜੇ ਜਾਂ ਕਾਗਜ਼ ਦੀਆਂ ਚੀਜ਼ਾਂ ਵਰਤੋ, ਕਿਉਂਕਿ ਪਲਾਸਟਿਕ ਦੇ ਲਿਫਾਫੇ ਜਾਂ ਪਲਾਸਟਿਕ ਦੀਆਂ ਚੀਜ਼ਾਂ ਅੱਜ ਦੀ ਆਧੁਨਿਕ ਸਾਇੰਸ ਦੇ ਲਈ ਸਿਰਦਰਦੀ ਬਣ ਗਏ, ਕਿਉਂਕਿ ਪਲਾਸਟਿਕ ਦੇ ਲਿਫਾਫਿਆਂ ਤੇ ਪਲਾਸਟਿਕ ਦੀਆਂ ਬੋਤਲਾਂ, ਇਹਨਾਂ ਚੀਜ਼ਾਂ ਦੇ ਨਾਲ ਪੋਲਿਊਸ਼ਨ ਆ ਜਿਹੜਾ ਉਹ ਵੀ ਬਹੁਤ ਫੈਲ ਰਿਹਾ ਤੇ ਇਹਨਾਂ ਚੀਜ਼ਾਂ ਦੇ ਨਾਲ ਸਮੁੰਦਰੀ ਜੀਵ ਜੰਤੂ ਜਾਂ ਹੋਰ ਜੀਵ ਜੰਤੂਆਂ ਦੀ ਸਿਹਤ ਦੇ ਉੱਤੇ ਵੀ ਬੜਾ ਭੈੜਾ ਅਸਰ ਹੋ ਰਿਹਾ। ਪਰ ਪਰਮਾਤਮਾ, ਉਹ ਅਕਾਲ ਪੁਰਖ ਵਾਹਿਗੁਰੂ ਸਭ ਜਾਣਦਾ। ਸੋ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਚੀਜ਼ ਦਾ ਇੱਕ ਤੋੜ ਕੱਢਿਆ। ਉਸ ਪਰਮਾਤਮਾ ਨੇ ਇੱਕ ਐਸਾ ਜੀਵ ਪੈਦਾ ਕੀਤਾ ਜਾਂ ਇਸ ਧਰਤੀ ਦੇ ਉੱਤੇ ਇੱਕ ਐਸਾ ਜੀਵ ਆ ਜਿਹੜਾ ਪਲਾਸਟਿਕ ਨੂੰ ਖਾ ਸਕਦਾ ਤੇ ਖਤਮ ਕਰ ਸਕਦਾ। ਇਹਨੂੰ ਮੀਲ ਵਰਮ ਕਹਿੰਦੇ ਨੇ। ਤੇ ਇਹ ਜੀਵ ਦੇ ਮੂੰਹ ਦੇ ਵਿੱਚ ਐਸਾ ਲਾਵਾ ਜਾਂ ਐਸੀ ਚੀਜ਼ ਬਣਦੀ ਆ ਜਿਹਦੇ ਨਾਲ ਇਹ ਪਲਾਸਟਿਕ ਨੂੰ ਖਾ ਸਕਦਾ ਤੇ ਪਚਾ ਸਕਦਾ, ਪੂਰੀ ਤਰ੍ਹਾਂ ਪਲਾਸਟਿਕ ਨੂੰ ਖਤਮ ਕਰ ਸਕਦਾ। ਤੇ ਇਸ ਜੀਵ ਨੂੰ ਪਰਮਾਤਮਾ ਨੇ ਇੰਨੀ ਸ਼ਮਤਾ ਦਿੱਤੀ ਆ ਕਿ ਇਹ ਜਿਹੜੀ ਫੋਮ ਹੁੰਦੀ ਆ, ਉਹਨੂੰ ਵੀ ਖਾ ਕੇ ਪਚਾ ਸਕਦਾ। ਇਸ ਜੀਵ ਨੂੰ ਮੀਲ ਵਰਮ ਕਹਿੰਦੇ ਨੇ। ਇਹ ਇੱਕ ਸੁੰਡ ਦੇ ਟਾਈਪ ਹੁੰਦਾ। ਪਹਿਲਾਂ ਇਹ ਆਪਣੇ ਟਾਈਮ ਦੇ ਵਿੱਚ ਇੱਕ ਸੁੰਡ ਹੁੰਦਾ, ਪਰ ਬਾਅਦ ਵਿੱਚ ਇਹ ਹੌਲੀ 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 ਜਦੋਂ ਇਹਦੀ ਉਮਰ ਵੱਧਦੀ ਆ ਤਾਂ ਇੱਕ ਭਮੱਕੜ ਦੇ ਵਿੱਚ ਬਦਲ ਜਾਂਦਾ, ਇੱਕ ਛੋਟਾ ਜਿਹਾ ਕੀੜਾ ਬਣ ਜਾਂਦਾ ਹੈ। ਪਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਜਦੋਂ ਦੇਖਿਆ ਕਿ ਇਨਸਾਨ ਦੀਆਂ ਹੱਦਾਂ ਤੋਂ ਜਾਂ ਇਨਸਾਨ ਦੀ ਵੱਸ ਤੋਂ ਬਾਹਰ ਹੋ ਗਈਆਂ ਚੀਜ਼ਾਂ, ਤਾਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਕੀੜੇ ਦੇ ਅੰਦਰ ਐਸੀ ਤਾਕਤ ਜਾਂ ਐਸੀ ਸ਼ਮਤਾ ਭਰਤੀ, ਇਹ ਕੀੜੇ ਨੂੰ ਐਸਾ ਵਰਦਾਨ ਦਿੱਤਾ ਜਾਂ ਇਹਦੇ ਅੰਦਰ ਐਸਾ ਗੁਣ ਪੈਦਾ ਕਰਤਾ ਕਿ ਇਹ ਕੀੜਾ ਪਲਾਸਟਿਕ, ਫੋਮ, ਹਰ ਸ਼ੈ ਨੂੰ ਪਚਾਉਣ ਜੋਗਾ ਹੋ ਗਿਆ। ਜਿਹਨੂੰ ਸਾਇੰਸ ਖਤਮ ਕਰਨ ਦੇ ਬਾਰੇ ਸੋਚਦੀ ਆ ਤਾਂ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਉਹ ਕੀ ਕਰ ਸਕਦੇ ਆ। ਇਹ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ।
ਪਰਮਾਤਮਾ ਸਭ ਜਾਣਦਾ, ਉਹਨੂੰ ਪਤਾ ਤੇ ਉਹਦੇ ਕੋਲੇ ਹਰ ਇੱਕ ਸ਼ੈ ਦਾ ਤੋੜ ਆ, ਹਰ ਇੱਕ ਚੀਜ਼ ਦਾ ਹੱਲ ਆ ਪਰਮਾਤਮਾ ਕੋਲੇ। ਆਪਾਂ ਅਕਸਰ ਹੀ ਗੱਲ ਕਰੀਦੀ ਆ, ਦੇਖੋ ਤੁਸੀਂ ਧਰੂ ਭਗਤ ਹੋਇਆ, ਪ੍ਰਹਲਾਦ ਭਗਤ ਹੋਇਆ, ਕਿੱਦਾਂ ਪਰਮਾਤਮਾ ਨੇ ਉਹਨਾਂ ਦੀ ਮਦਦ ਕੀਤੀ। ਪ੍ਰਹਲਾਦ ਦੀ ਮਦਦ ਕੀਤੀ ਇੱਕ ਥੰਮਲੇ ਦੇ ਵਿੱਚੋਂ, ਨਾ ਇਨਸਾਨ ਨਾ ਜਾਨਵਰ, ਨਰਸਿੰਘ ਦਾ ਰੂਪ ਲੈ ਲਿਆ। ਇਹ ਪਰਮਾਤਮਾ ਹੀ ਕਰ ਸਕਦਾ। ਸੋ ਪਰਮਾਤਮਾ ਹੀ ਆ ਜਿਹੜਾ ਕਿਸੇ ਵੀ ਸ਼ੈ ਦੇ ਵਿੱਚ ਕੋਈ ਵੀ ਗੁਣ ਪੈਦਾ ਕਰ ਸਕਦਾ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਇਸ ਦੁਨੀਆ ਦੇ ਉੱਤੇ ਰੇਤ ਦਾ ਇੱਕ ਕਿਣਕਾ ਨਾ, ਉਹਦੇ ਵੀ ਹੋਣ ਦਾ ਕੋਈ ਨਾ ਕੋਈ ਕਾਰਨ ਆ ਤੇ ਉਹ ਵੀ ਕੋਈ ਐਦਾਂ ਦਾ ਗੁਣ ਰੱਖਦਾ ਕਿ ਉਹ ਰੇਤ ਦਾ ਇੱਕ ਕਿਣਕਾ ਜੇ ਨਾ ਹੋਵੇ ਤਾਂ ਧਰਤੀ ਵਜੂਦ ਦੇ ਵਿੱਚ ਨਾ ਰਵੇ। ਇੰਨੀ ਤਾਕਤ ਪ੍ਰਮਾਤਮਾ ਇੱਕ ਕਿਣਕੇ 'ਚ ਵੀ ਪਾ ਸਕਦਾ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਹਦੇ ਤੇ ਭਰੋਸਾ ਕਰੋ, ਤੁਹਾਡਾ ਭਰੋਸਾ ਤੁਹਾਨੂੰ ਅੱਗੇ ਲੈ ਕੇ ਜਾਊ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਤੇ ਜੋ ਵੀ ਤੁਸੀਂ ਆਪਣੇ ਰੱਬ ਦਾ ਨਾਂ ਰੱਖਿਆ, ਅੱਲਾ, ਭਗਵਾਨ, ਖੁਦਾ, ਵਾਹਿਗੁਰੂ, ਉਹਦੇ ਤੇ ਭਰੋਸਾ ਕਰੋ ਤੇ ਉਹਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਤੁਹਾਡੇ ਸਾਹਮਣੇ ਚਮਤਕਾਰ ਹੀ ਹੋ ਰਹੇ ਨੇ। ਬਸ ਗੱਲ ਇਹ ਆ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਸਮਝਦੇ ਨਹੀਂ ਹੈਗੇ। ਜਿਉਂਦੇ ਵਸਦੇ ਰਹੋ। ਧੰਨਵਾਦ।